Harjinder Singh Gill, United Trade Union Punjab ਦੇ ਸੂਬਾ ਪ੍ਰਧਾਨ ਹੈ। ਅੱਜ ਸਾਡੀ ਸ਼ਾਹਕੋਟ ਵਿੱਚ ਇੱਕ ਮੀਟਿੰਗ ਹੋਈ ਆ, ਜੋ ਗਿੱਦੜ ਪਿੰਡੀ ਲੋਹੀਆਂ ਵਾਲੇ ਪੁਲ ਦੇ ਉੱਤੇ ਜਿਹੜੇ ਪਰਚੇ ਦਰਜ ਹੋਏ ਸੀ ਸਾਡੀ ਜਥੇਬੰਦੀ ਤੇ, ਉਹਨਾਂ ਸੰਬੰਧੀ, ਕਿਉਂਕਿ ਅਸੀਂ ਐਸਐਸਪੀ ਨੂੰ ਹੀ ਜਾ ਕੇ ਇਨਕੁਆਇਰੀ ਮਾਰਕ ਕਰਾਈ ਆ ਡੀਐਸਪੀ ਨੂੰ, ਡੀਐਸਪੀ ਨੇ ਐਸਐਚਓ ਨੂੰ ਮਾਰਕ ਕਰਤੀ ਆ ਤੇ ਜਿਹੜਾ ਸਾਡਾ ਕੋਈ ਉਹ ਪਰਚਿਆਂ ਦਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ ਕੈਂਸਲ ਦਾ। ਅੱਜ ਉਸ ਵਿਸ਼ੇ ਦੇ ਉੱਤੇ ਮੀਟਿੰਗ ਹੋਈ ਆ ਵੱਖ-ਵੱਖ ਜਥੇਬੰਦੀਆਂ ਨਾਲ। ਉਹਨਾਂ ਨੇ ਜਿਹੜੀ 10 ਤਰੀਕ ਸਤੰਬਰ ਦਿਨ ਬੁੱਧਵਾਰ ਨੂੰ ਸ਼ਾਹਕੋਟ ਨਵੇਂ ਬੱਸ ਅੱਡੇ ਦੇ ਉੱਤੇ ਸਾਰੇ ਸੱਜਣਾਂ ਨੇ ਇਕੱਠੇ ਹੋਣਾ ਹੈ। ਜਿਹੜਾ ਟਾਈਮ ਹੈ ਅਸਲ ਦੇ ਵਿੱਚ 9 ਵਜੇ ਦਾ ਦਿੱਤਾ ਗਿਆ ਹੈ ਜਿਹੜੀਆਂ ਜਥੇਬੰਦੀਆਂ ਵੱਲੋਂ। ਬਾਕੀ ਜਿਹੜੇ ਦੂਰੋਂ ਸਾਡੇ ਭਾਈਚਾਰੇ ਨੇ ਆਉਣਾ ਹੈ, ਉਹਨਾਂ ਨੂੰ ਪਹਿਲੇ ਚੱਲਣਾ ਪਊਗਾ, ਕਿਉਂਕਿ ਸਫ਼ਰ ਵੀ ਕਈ ਲੰਮਾ ਦੂਰ ਆ। ਤੇ ਇਸ ਕਰਕੇ ਜਿਹੜਾ 10 ਤਰੀਕ ਦਾ ਸਾਡਾ ਦਿਨ ਬੁੱਧਵਾਰ ਆ, ਡੀਐਸਪੀ ਦਾ ਅਸੀਂ ਪਿੱਟ ਸਿਆਪਾ ਕਰਾਂਗੇ, ਘਿਰਾਓ ਕਰਾਂਗੇ, ਕਿਉਂਕਿ ਜਿਹੜੇ ਝੂਠੇ ਪਰਚੇ ਉਹਨਾਂ ਨੇ ਸਾਡੀ ਜਥੇਬੰਦੀ ਤੇ ਲਾਏ ਆ, ਉਹ ਜਿਹੜੀ ਐਫਆਈਆਰ ਨੂੰ ਕੈਂਸਲ ਕਰਾਉਣ ਵਾਸਤੇ। ਤੇ ਇੰਨੀਆਂ ਗੱਲਾਂ ਕਿ ਧੰਨਵਾਦ।